ਦੇਖੋ, ਪਟਿਆਲਾ ਪੁਲਿਸ ਦੇ ਐਸਐਸਪੀ ਵਰੁਣ ਸ਼ਰਮਾ, ਉੱਥੋਂ ਦੇ ਐਸਪੀ, ਡੀਐਸਪੀ, ਐਸਐਚਓ, ਜਿਨ੍ਹਾਂ ਦੀ ਕੱਲ ਇੱਕ ਕਾਨਫਰੰਸ ਕਾਲ ਵਾਇਰਲ ਹੋਈ ਹੈ, ਜਿੱਥੇ ਬੜੇ ਸਪਸ਼ਟ ਸੰਦੇਸ਼ ਪਟਿਆਲੇ ਦੇ ਐਸਐਸਪੀ ਨੇ ਦੇ ਰਹੇ ਸੀ ਕਿ ਕਿਸ ਤਰੀਕੇ ਵਿਰੋਧੀ ਧਿਰਾਂ ਦੇ ਜਿਹੜੇ ਨੋਮੀਨੇਸ਼ਨ ਨੇ ਉਹ ਰੱਦ ਕਰਨੇ ਨੇ, ਕੈਂਡੀਡੇਟਾਂ ਨੂੰ ਘਰੋਂ ਚੱਕਣਾ ਹੈ, ਉਹਨਾਂ ਨੂੰ ਨੋਮੀਨੇਸ਼ਨ ਸੈਂਟਰਾਂ ਤੱਕ ਪਹੁੰਚਣ ਨਹੀਂ ਦੇਣਾ। ਔਰ ਇੱਥੇ ਤੱਕ ਉਸ ਕਾਨਫਰੰਸ ਕਾਲ ਦੇ ਵਿੱਚ ਕਿਹਾ ਗਿਆ ਕਿ ਜਿਹੜੇ ਆਬਜ਼ਰਵਰ ਨੇ, ਕੌਸਤੁਭ ਸ਼ਰਮਾ ਜੀ ਦਾ ਨਾਮ ਲਿਆ, ਡੀਸੀ ਪ੍ਰੀਤੀ ਯਾਦਵ ਜੀ ਦਾ ਨਾਮ ਲਿਆ, ਕਿ ਉਹ ਵੀ ਸਹਿਮਤ ਨੇ ਕਿ ਧੱਕਾ ਹੋਣਾ, ਪਰ ਧੱਕਾ ਨੋਮੀਨੇਸ਼ਨ ਸੈਂਟਰਾਂ ਦੇ ਅੰਦਰ ਨਾ ਹੋਵੇ, ਐਮਐਲਏ ਨਾਲ ਤਾਲਮੇਲ ਕਰਕੇ ਜਿਹੜੇ ਨੋਮੀਨੇਸ਼ਨ ਸੈਂਟਰ ਉਹਨਾਂ ਚੋਂ ਬਾਹਰ ਧੱਕਾ ਹੋਵੇ ਤੇ ਕੋਈ ਵੀ ਪੁਲਿਸ ਵਾਲਾ ਘਬਰਾਵੇ ਨਾ। ਐਸਐਸਪੀ ਸਾਹਿਬ ਕਹਿ ਰਹੇ ਨੇ ਕਿ ਮੈਂ ਬੈਠਾ, ਜੇ ਕਿਸੇ ਦੀ ਕੋਈ ਸ਼ਿਕਾਇਤ ਆਊਗੀ ਤਾਂ ਮੈਂ ਪੋਜ਼ਿਟਿਵ ਰਿਪੋਰਟ ਬਣਾ ਦੂੰ। ਉਹਨੂੰ ਲੈ ਕੇ ਸ਼੍ਰੋਮਣੀ ਅਕਾਲੀ ਦਲ ਨੇ ਮੇਰੇ ਵੱਲੋਂ ਅਸੀਂ ਇੱਕ ਸ਼ਿਕਾਇਤ ਹੈ ਜਿਹੜੀ ਉਹ ਸਟੇਟ ਇਲੈਕਸ਼ਨ ਕਮਿਸ਼ਨ ਕੋਲੇ ਦਰਜ ਕਰਾਈ ਸੀ ਕਿ ਇਹ ਤਾਂ ਮਾਡਲ ਕੋਡ ਆਫ ਕੰਡਕਟ ਦੀਆਂ ਧੱਜੀਆਂ ਨੇ, ਸੰਵਿਧਾਨ ਦੀਆਂ ਧੱਜੀਆਂ ਨੇ। ਇੱਕ ਪੁਲਿਸ ਅਫਸਰ ਕਿਸ ਤਰੀਕੇ ਰੂਲਿੰਗ ਆਮ ਆਦਮੀ ਪਾਰਟੀ ਨਾਲ ਮਿਲ ਕੇ ਜਿਹੜਾ ਇਲੈਕਸ਼ਨ ਪ੍ਰੋਸੈਸ ਹੈ ਉਹਨੂੰ ਕੰਪਰੋਮਾਈਜ਼ ਕਰਨ ਦੇ ਉੱਤੇ ਲੱਗੇ। ਸੋ ਉਹ ਜਿਹੜੀ ਸਟੇਟ ਇਲੈਕਸ਼ਨ ਕਮਿਸ਼ਨ ਕੋਲੇ ਸਾਡੀ ਸ਼ਿਕਾਇਤ ਗਈ ਹੈ, ਉਹਨੂੰ ਲੈ ਕੇ ਸਾਨੂੰ ਹਾਈ ਕੋਰਟ ਜਾਣਾ ਪਿਆ, ਪੀਆਈਐਲ ਪਾਉਣੀ ਪਈ, ਜਿਹਦੇ ਚ ਸਟੇਟ ਇਲੈਕਸ਼ਨ ਕਮਿਸ਼ਨ ਨੂੰ ਵੀ ਨੋਟਿਸ ਹੋਇਆ, ਪੰਜਾਬ ਸਰਕਾਰ ਨੂੰ ਵੀ ਨੋਟਿਸ ਹੋਇਆ ਤੇ ਹੁਣ ਉਹ ਸੋਮਵਾਰ ਵਾਸਤੇ ਲੱਗੀ ਹੈ। ਪਰ ਮੈਨੂੰ ਲੱਗਦਾ ਕਿ ਹੁਣ ਪੁਲਿਸ ਡਿਪਾਰਟਮੈਂਟ, ਕਿਉਂਕਿ ਹਾਈ ਕੋਰਟ ਦੇ ਵਿੱਚ ਮੰਡੇ ਦੀ ਹੀਅਰਿੰਗ ਹੈ, ਉਸ ਤੋਂ ਪਹਿਲਾਂ ਥੋੜਾ ਐਕਸ਼ਨ ਦੇ ਵਿੱਚ ਆਇਆ ਤੇ ਇੱਕ ਡੀ ਏਡੀਜੀਪੀ ਪਰਮਾਰ ਸਾਹਿਬ ਦੀ ਐਸਆਈਟੀ ਕੋਈ ਬਣੀ ਲੱਗਦੀ ਹੈ, ਜਿਹਦੇ ਵਿੱਚ ਮੈਨੂੰ ਬਤੌਰ ਗਵਾਹ ਦੇ ਉਹਨਾਂ ਨੇ ਬਿਆਨ ਦਰਜ ਕਰਨ ਲਈ ਬੁਲਾਇਆ ਕਿ ਸਵੇਰੇ ਆ ਕੇ ਮੈਂ ਉਹ ਜਿਹੜੀ ਕੰਪਲੇਂਟ ਦਿੱਤੀ ਹੈ ਉਹਦੇ 'ਚ ਆਪਣੇ ਬਿਆਨ ਦਰਜ ਕਰਾਵਾਂ। ਹਾਲਾਂਕਿ ਮੇਰੀ ਕੰਪਲੇਂਟ ਬੜੀ ਕਲੀਅਰ ਹੈ, ਉਹ ਜਿਹੜੀ ਕਾਨਫਰੰਸ ਕਾਲ ਹੈ ਉਹਦੀ ਜਾਂਚ ਹੋ ਕੇ ਦੋਸ਼ੀਆਂ ਦੇ ਵਿਰੁੱਧ ਕਾਰਵਾਈ ਹੋਣੀ ਚਾਹੀਦੀ ਹੈ। ਪਰ ਅਗਰ ਜਾਂਚ ਦੇ ਵਿੱਚ ਮੇਰਾ ਕਿਸੇ ਵੀ ਕਿਸਮ ਦਾ ਸਹਿਯੋਗ ਚਾਹੀਦਾ ਹੈ, ਜਿਹੜਾ ਕਿ ਚੁਰਾਨਵੇਂ ਬੀਐਨਐਸ ਦਾ ਮੈਨੂੰ ਇਹਨਾਂ ਨੇ ਨੋਟਿਸ ਭੇਜ ਕੇ ਜਾਂਚ ਦੇ ਵਿੱਚ ਸਹਿਯੋਗ ਕਰਨ ਦੇ ਲਈ ਕਿਹਾ, ਤਾਂ ਮੈਂ ਕੱਲ੍ਹ ਨੂੰ ਗਿਆਰਾਂ ਵਜੇ ਪੁਲਿਸ ਹੈੱਡਕੁਆਟਰ ਜਿਹੜਾ ਦਿੱਤਾ ਸਮਾਂ, ਮੈਂ ਪਰਮਾਰ ਸਾਹਿਬ ਕੋਲੇ ਜ਼ਰੂਰ ਜਾਊਂਗਾ, ਕਿਉਂਕਿ ਸਾਰੇ ਚਾਹੁੰਦੇ ਆ ਕਿ ਇਹ ਜਿਹੜਾ ਮਸਲਾ ਹੈ ਇਹਦੀ ਸੱਚਾਈ ਸਾਹਮਣੇ ਆਉਣੀ ਚਾਹੀਦੀ ਹੈ। ਪੰਜਾਬ ਜਾਣਨਾ ਚਾਹੁੰਦਾ ਹੈ ਕਿ ਕੀ ਜਿਹੜੀ ਪੁਲਿਸ ਹੈ, ਪੁਲਿਸ ਦਾ ਕੰਮ ਲਾਅ ਐਂਡ ਆਰਡਰ ਦੀ ਰਾਖੀ ਕਰਨਾ ਹੈ ਜਾਂ ਪੁਲਿਸ ਦਾ ਕੰਮ ਸਿਰਫ ਤੇ ਸਿਰਫ ਜਿਹੜੀ ਰੂਲਿੰਗ ਧਿਰ ਹੈ, ਆਮ ਆਦਮੀ ਪਾਰਟੀ ਹੈ, ਉਹਦਾ ਇੰਟਰਸਟ ਪ੍ਰੋਟੈਕਟ ਕਰਨਾ। ਸੋ ਮੈਂ ਜਾਂਚ 'ਚ ਸਹਿਯੋਗ ਕਰਨ ਦੇ ਲਈ ਜੋ ਵੀ ਪੁਲਿਸ ਨੂੰ ਮੈਨੂੰ ਕੋਈ ਚਾਹੀਦਾ ਹੈ, ਮੈਂ ਆਪਣੀ ਕੰਪਲੇਂਟ ਲੈ ਜਾਊਂਗਾ। ਹੋਰ ਕੋਈ ਮੇਰਾ ਬਿਆਨ ਦਰਜ ਕਰਨਾ, ਮੈਂ ਜ਼ਰੂਰ ਸਵੇਰੇ ਗਿਆਰਾਂ ਵਜੇ ਪੁਲਿਸ ਹੈੱਡਕੁਆਟਰ ਜਾਊਂਗਾ।